ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ 5 ਦਿਨਾਂ ਦੇ ਮੌਸਮ ਦੀ, ਯਾਨੀ ਕਿ 25-26 ਅਕਤੂਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਤੇ ਮੀਂਹ ਦੇ ਕਿੰਨੇ ਕੁ ਆਸਾਰ ਹੋਣਗੇ ਆਉਂਦੇ ਦਿਨਾਂ ਦੇ ਵਿੱਚ, ਇਹ ਤੁਹਾਨੂੰ ਅਪਡੇਟ ਦਿਆਂਗੇ। ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ। ਜੇਕਰ ਗੱਲ ਕਰੀਏ ਸਭ ਤੋਂ ਪਹਿਲਾਂ ਟੈਂਪਰੇਚਰ ਦੀ, ਮੌਸਮ ਦੀ ਗੱਲ ਕਰਾਂਗੇ, ਉਸ ਤੋਂ ਪਹਿਲਾਂ ਆਪਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਦਿਨਾਂ ਦੇ ਟੈਂਪਰੇਚਰ ਜਿਹੜੇ ਉਹ ਉਸੇ ਤਰ੍ਹਾਂ ਸਟੇਬਲ ਬਣੇ ਹੋਏ ਨੇ। ਜੇਕਰ ਬੀਤੇ 24 ਘੰਟਿਆਂ ਦੇ ਅੰਕੜੇ ਚੱਕਦੇ ਹਾਂ ਤੇ ਦਿਨਾਂ ਦੇ ਮੈਕਸੀਮਮ ਟੈਂਪਰੇਚਰ 35.5 ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਦਰਜ ਹੋਇਆ। ਉੱਥੇ ਹੀ 35.4 ਡਿਗਰੀ ਦੇ ਨਾਲ ਪਲਵਲ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਦਰਜ ਹੋਇਆ ਹਰਿਆਣਾ ਦੇ ਵਿੱਚ। ਸੋ ਕੁੱਲ ਮਿਲਾ ਕੇ 34 35 ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਚੱਲ ਰਹੇ ਨੇ, ਭਾਵੇਂ ਉਹ ਪੰਜਾਬ ਦੇ ਜ਼ਿਲ੍ਹੇ ਆ, ਭਾਵੇਂ ਉਹ ਹਰਿਆਣੇ ਦੇ ਜ਼ਿਲ੍ਹੇ ਆ। ਸੋ ਇੱਕ ਹਲਕੀ ਵੈਸਟਰਨ ਡਿਸਟਰਬੈਂਸ ਜਿਹਦੀ ਗਰਾਊਂਡ ਲੈਵਲ 'ਤੇ ਜਿਹੜੀ ਮੌਜੂਦਗੀ ਆ ਉਹ ਕੱਲ੍ਹ ਤੋਂ ਹੀ ਹੋ ਚੁੱਕੀ ਸੀ। ਪਾਕਿਸਤਾਨ ਦੇ ਉੱਤਰ ਪੱਛਮੀ ਭਾਗ ਅਤੇ ਕੇਂਦਰੀ ਭਾਗਾਂ ਦੇ ਵਿੱਚ ਕੱਲ੍ਹ ਮੀਂਹ ਲੱਗੇ ਸੀ, ਕੁਛ ਥਾਵਾਂ 'ਤੇ ਟੁੱਟਵੇਂ ਛਰਾਟੇ ਲੱਗੇ ਸੀ। ਅਤੇ ਇਹ ਸਿਸਟਮ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਸੈਟਲਾਈਟ ਤਸਵੀਰਾਂ ਦੇ ਵਿੱਚ। ਅੱਜ ਦਿਨ ਹੈ 21 ਅਕਤੂਬਰ ਦਾ ਅਤੇ ਲਗਭਗ 9 ਵਜੇ ਚੱਲੇ ਸਵੇਰ ਦੇ, ਅਤੇ ਇਸ ਵੇਲੇ ਲਹਿੰਦੇ ਵਾਲੇ ਪਾਸੇ ਅਤੇ ਇੱਧਰ ਰਾਜਸਥਾਨ ਹਰਿਆਣੇ ਵਾਲੇ ਪਾਸੇ ਕੁਛ ਖੇਤਰਾਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ ਅਤੇ ਕੁਛ ਪੰਜਾਬ ਦੇ ਵੀ ਖੇਤਰ ਹੋ ਸਕਦੇ ਨੇ ਜਿੱਥੇ ਆਉਂਦੇ 24 ਜਾਂ ਕਹਿ ਲਈਏ ਅਗਲੇ ਜਿਹੜੇ 24-36 ਘੰਟੇ ਹੋਣਗੇ, ਜਿੱਥੇ ਪੰਜਾਬ ਦੇ ਕੁਛ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਛਰਾਟਿਆਂ ਦੇ ਆਸਾਰ ਹੋਣਗੇ। ਮੁੱਖ ਤੌਰ 'ਤੇ ਲੱਗ ਰਿਹਾ ਜਿਹੜਾ ਉਹ ਮਾਲਵਾ ਖੇਤਰ ਹੋ ਸਕਦਾ ਜਾਂ ਪੁਆਧ, ਜਾਂ ਹੋ ਸਕਦਾ ਇੱਕ ਦੋ ਥਾਂ ਦੁਆਬੇ ਦੇ ਵੀ ਜਿੱਥੇ ਹਲਕੇ ਟੁੱਟਵੇਂ ਜਿਹੇ ਛਰਾਟੇ ਲੱਗ ਜਾਣ। ਸੋ ਬੱਦਲਵਾਈ ਇਹਨਾਂ ਖੇਤਰਾਂ ਉੱਤੇ ਜਿਹੜੀ ਹੈ ਬਣਦੀ ਨਜ਼ਰ ਆ ਸਕਦੀ ਹੈ। ਸੋ ਇਸ ਤੋਂ ਇਲਾਵਾ ਵੱਡੇ ਮੀਂਹ ਝੱਖੜ ਦੇ ਆਸਾਰ ਘੱਟ ਨੇ ਅਤੇ ਜਿੱਥੇ ਜਾਂਦਾ ਮੌਨਸੂਨ ਕਾਰਵਾਈਆਂ ਦੇ ਰਿਹਾ ਤੱਟਵਰਤੀ ਸੂਬਿਆਂ ਦੇ ਵਿੱਚ, ਦੱਖਣੀ ਅਤੇ ਪੱਛਮੀ ਭਾਗਾਂ ਦੇ ਵਿੱਚ ਜਿਹੜੇ ਮੀਂਹ ਲੱਗ ਰਹੇ ਨੇ। ਸੋ ਇਸ ਲਈ ਜੇਕਰ ਆਪਾਂ ਜੋ ਅਪਡੇਟ ਦੇਖਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ 21 ਅਕਤੂਬਰ ਲਈ, ਅੱਜ ਦੀ ਅਪਡੇਟ ਹੈ 21, 22, 23, 24, 25, 26, 27, 27 ਤਰੀਕ ਤੱਕ ਵੱਡੇ ਮੀਂਹ ਝੱਖੜ ਦੇ ਕੋਈ ਆਸਾਰ ਨਹੀਂ ਹੈ। ਜਿਹੜਾ ਸਿਸਟਮ ਇਸ ਵੇਲੇ ਚੱਲ ਰਿਹਾ ਉਹਦੇ ਵਿੱਚ ਵੀ ਕੋਈ ਬਹੁਤ ਵੱਡੇ ਮੀਂਹ ਦੇ ਆਸਾਰ ਨਹੀਂ ਹੈ। ਹਲਕੇ ਟੁੱਟਵੇਂ ਛਰਾਟੇ ਕੁਛ ਖੇਤਰਾਂ ਦੇ ਵਿੱਚ, ਉਹ ਵੀ ਗਿਣੇ ਚੁਣੇ ਖੇਤਰਾਂ ਦੇ ਵਿੱਚ ਲੱਗਣ ਦੇ ਆਸਾਰ ਹੋਣਗੇ। ਵੱਡੇ ਮੀਂਹ ਦੇ ਕੋਈ ਆਸਾਰ ਫਿਲਹਾਲ ਨਹੀਂ ਹੈ। ਸੋ ਆਉਂਦੇ 5 ਦਿਨਾਂ ਦੇ ਵਿੱਚ ਇਹ ਸਭ ਜਿਹੜਾ ਘਟਨਾਕ੍ਰਮ ਵਾਪਰੇਗਾ ਅਤੇ ਵੱਡੇ ਮੀਂਹ ਜਿਹੜੇ ਆ ਉਹ ਤੱਟਵਰਤੀ ਸੂਬਿਆਂ ਦੇ ਵਿੱਚ ਲੱਗ ਰਹੇ ਨੇ, ਯਾਨੀ ਕਿ ਕੇਰਲਾ ਹੋ ਗਿਆ, ਆਂਧਰ ਪ੍ਰਦੇਸ਼ ਹੋ ਗਿਆ, ਇੱਧਰ ਹੋ ਗਿਆ ਆਪਣੇ ਬੰਗਲੌਰ ਸਾਈਡ, ਕਰਨਾਟਕਾ ਸਾਈਡ, ਇਹਨਾਂ ਖੇਤਰਾਂ ਦੇ ਵਿੱਚ, ਕਿਉਂਕਿ ਮੌਨਸੂਨ ਇਹਨਾਂ ਖੇਤਰਾਂ ਦੇ ਵਿੱਚ ਸਾਊਥ ਵੈਸਟ ਮੌਨਸੂਨ ਕਾਰਵਾਈਆਂ ਮੀਂਹਾਂ ਦੀਆਂ ਦਰਜ ਕਰਾ ਰਿਹਾ। ਭਾਰੀ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਹਾਲੇ ਲੱਗਣਗੇ। ਧੰਨਵਾਦ।